ਜੀ, ਇੱਕ ਦੇ ਦਿਓ ਸਾਨੂੰ। ਦੇ ਦਿਓ। ਕੱਪੜੇ, ਕੱਪੜੇ। ਭਾਜੀ, ਇੱਕ ਮੈਨੂੰ ਵੀ ਦੇ ਦਿਓ।
ਆਹ ਵੇਖੋ,
ਨਿਆਣਿਆਂ ਨੂੰ ਦੋ, ਨਿਆਣਿਆਂ ਨੂੰ।
ਤਰਪਾਲ ਦੇ ਦੇ ਇੱਕ।
ਆਹ ਮੁੰਡੇ ਨੂੰ ਦਿਓ। ਆ ਲੈ ਲੈ।
ਭਾਜੀ, ਇੱਕ ਤਰਪਾਲ ਦੇ ਦਿਓ ਸਾਨੂੰ। ਆਂਟੀ, ਜਿਨ੍ਹਾਂ ਨੂੰ ਲੋੜ ਉਹ ਉਧਰ ਪਾ ਲਓ।
ਨਹੀਂ, ਇਹ ਨਵੇਂ ਆਏ ਆ। ਨਹੀਂ, ਮੈਂ ਉਹ ਉਹਨਾਂ ਨੂੰ
ਰੁਕ ਜਾ, ਫੇਰ ਕਹਿੰਦੇ ਆ। ਦੀਦੀ, ਆ ਮੁੰਡੇ ਨੂੰ ਦਿਓ।
ਜਿਨ੍ਹਾਂ ਜਿਨ੍ਹਾਂ ਦੇ ਘਰ ਉੱਥੇ ਉੱਥੇ ਫੜਾ ਦਿੰਦੇ ਸਾਰੇ ਜਣੇ।
ਆਹੋ, ਘਰੋ ਘਰੀ ਫੜਾ ਦਿਓ, ਘਰੋ ਘਰੀ ਭਾਜੀ, ਘਰੋ ਘਰੀ ਫੜਾਓ। ਇਸ ਤਰ੍ਹਾਂ ਪਤਾ ਨਹੀਂ ਲੱਗਣਾ। ਉੱਥੇ ਬਹਿ ਜਾਓ, ਉੱਥੇ ਸਾਰੇ ਜਣੇ ਜਿੱਥੇ ਹੈਗੇ ਆ। ਕਿਸੇ ਨੂੰ ਮਿਲਿਆ, ਕਿਸੇ ਨੂੰ ਨਾ ਮਿਲਿਆ।
ਲਾ ਲਓ, ਇੱਦਾਂ ਲਾ ਲਓ।
ਬੀਬੀਆਂ ਭੈਣਾਂ ਆਪਣਾ।
ਹਾਂਜੀ, ਪਾਣੀ ਨਹੀਂ, ਪਾਣੀ ਉਤਰਨਾ। ਤੁਹਾਡੀ ਵੀਡੀਓ ਨਹੀਂ ਆਉਂਦੀ, ਆਉਂਦੀ ਆ, ਤੁਸੀਂ ਬਣਾਉਂਦੇ ਨਾ, ਇੱਕ ਬੱਚਾ ਹੁੰਦਾ ਆ ਉਹਦੇ। ਮੈਂ ਤੁਹਾਨੂੰ ਪਛਾਣ ਲਿਆ, ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ ਹੈਗੀ, ਮੈਂ ਬੜੀਆਂ ਵੇਖਦੀ ਤੁਹਾਡੀਆਂ।
ਤੈਨੂੰ ਮਿਲਣ ਆਏ ਅਸੀਂ ਫੇਰ।
ਇੱਕ ਤੁਸੀਂ ਨਾਨਕਿਆਂ ਵਾਲੀ ਬਣਾਈ ਹੈ ਨਾ?
ਇਹ ਬੜੀਆਂ ਬਣਾਈਆਂ ਹੁਣ ਚੇਤਾ
ਨਾਨਕਿਆਂ ਵਾਲੀ ਬਣਾਈ, ਕਿਤੇ ਸੁੱਚੀਆਂ ਕੱਢਣ ਆਉਂਦੇ ਬੱਚੇ। ਆਹੋ, ਮੈਂ ਕਹਿੰਦੀ ਨਾ, ਮੈਂ ਉਹ ਆ ਵੇਖੀ ਵੇਖੀ ਲੱਗਣ ਡਈ, ਮੈਂ ਮੈਨੂੰ ਉਧਰ ਵੀ।
ਲੱਥਾ ਨਹੀਂ ਪਾਣੀ ਇੱਥੇ, ਕਹਿਣ ਡਏ ਘਟਿਆ ਵਾ।
ਪਾਣੀ ਵਧਦਾ ਜਾਣ ਡਿਆ ਫੇਰ।
ਵਧਦਾ ਜਾਣ ਡਿਆ ਫੇਰ।
ਕੱਲ ਸ਼ਾਮਾਂ ਨੂੰ ਉਤਰ ਜਾਂਦਾ, ਫਿਰ ਸਵੇਰੇ ਚੜ੍ਹ ਜਾਂਦਾ। ਉੱਧਰ ਪਾਣੀ ਕਾਫੀ ਨਿਕਲਣ ਡਿਆ ਪਿਆ ਨਾ, ਉਹਦੇ ਕਰਕੇ ਪਤਾ ਨਹੀਂ ਚੱਲਦਾ।
ਮੈਂ ਪਛਾਣ ਚ ਆਉਂਦੇ ਹੈਗੇ, ਮੈਂ ਕਿਹਾ ਵੇਖੀ ਤੇ ਹੈਗੀ ਫੋਨ ਤੇ, ਪਰ ਵੇਖੀ ਨਹੀਂ।
ਇਹ ਵੀ ਇਹਨੂੰ ਟੋਫੀਆਂ।
ਪਾਣੀ ਤਾਂ ਪਈ ਜਾਂਦਾ, ਉਦਾਂ ਦਰਿਆ ਚੜ੍ਹਿਆ ਸਵੇਰ ਦਾ ਹੀ।
ਹੈਗੇ ਕੱਪੜੇ ਕੁੱਪੜੇ ਦੇ?
ਕੱਪੜੇ ਨਹੀਂ ਹੈਗੇ, ਦੋ ਹੀ ਬਲਦੀਆਂ ਹੈਗੀਆਂ।
ਤਰਪਾਲ ਨਹੀਂ ਚਾਹੀਦੀ ਵੀ? ਹਾਂਜੀ।
ਇਹਨੂੰ ਹੁੰਦਾ ਵਾ, ਕਿੰਨਾ ਨੰਬਰ ਆਉਂਦਾ? 24 ਸੀਗਾ।
ਹੈਂ?
ਤੇ ਹੋਰ ਤੂੰ? ਬੋਲ ਚਾਹੀਦੀ ਆ।
ਪੀਲੀ ਤਰਪਾਲ ਦੇ ਦਿਓ।
ਬਸ ਵਾ ਮੁੱਕ ਗਈਆਂ।
ਇਹਨਾਂ ਨੂੰ ਦੇ ਦਿਓ। ਹਾਂ, ਡੱਬੀਆਂ ਦੇ ਦਿਓ।
ਦਵਾਈਆਂ ਵਾ, ਡੱਬੀਆਂ ਵਾ ਤੇ ਹਾਂ, ਇਹ 'ਚ ਨੈਪੀ।
ਬੱਚਾ ਡੱਬੀਆਂ ਦੇ ਦਿਓ। ਇਹਨਾਂ ਨੂੰ ਵੀ ਦੇ ਦਿਓ, ਨਹੀਂ ਬੱਚਾ ਛੋਟਾ ਜੀ, ਸਾਡਾ ਬੱਚਾ ਛੋਟਾ। ਜਨਾਨੀਆਂ ਵਾਲਾ ਸਮਾਨ ਤੁਸੀਂ ਖਾਂਦੇ ਜੇ।
ਹਾਂਜੀ, ਸਾਡਾ ਨਾਲ ਹੀ ਆ ਸਾਹਮਣੇ। ਆਹ ਜਿਹੜੀ ਸ਼ੈੱਡ ਸਾਹਮਣੇ ਹੀ। ਹਾਂਜੀ, ਸਾਡੇ ਕਮਰਿਆਂ 'ਚ ਵੀ ਫਿਰ ਗਿਆ ਪਾਣੀ। ਹੁਣ ਨਿਕਲਿਆ ਕਿ ਨਹੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਸ ਕਰਦੇ ਹਾਂ ਕਿ ਤੁਸੀਂ ਠੀਕ ਹੋਵੋਗੇ ਸਾਰੇ ਥਾਂ ਆਪੋ ਆਪਣੇ ਘਰੇ। ਤੇ ਇਹ ਵਾਲਾ ਵਲੌਗ ਆ ਜੀ 31 ਅਗਸਤ ਦਾ। ਤੇ ਆਪਾਂ ਥੋੜ੍ਹੀਆਂ ਦਵਾਈਆਂ ਲਈਆਂ ਕਿਉਂਕਿ ਇਹਨਾਂ ਦੀ ਬੜੀ ਜ਼ਰੂਰਤ ਪੈਂਦੀ ਆ। ਤੇ ਇਸ ਤੋਂ ਪਹਿਲਾਂ ਵੀ ਜਾ ਕੇ ਆਏ ਸੀਗੇ ਤੇ ਉਹਦਾ ਆਪਾਂ ਵਲੌਗ ਨਹੀਂ ਕੋਈ ਵੀ ਸ਼ੂਟ ਕੀਤਾ ਤੇ ਨਾ ਹੀ ਕੋਈ ਰੀਲ ਸ਼ੂਟ ਕੀਤੀ ਸੀਗੀ। ਇਹੀ ਸੀਗਾ ਕਿ ਚਲੋ ਜਿੰਨਾ ਸਾਡੇ ਕੋਲ ਸਰਦਾ ਬਣਦਾ ਉਹੀ ਲੈ ਕੇ ਤੇ ਚਲੇ ਜਾਂਦੇ ਹਾਂ। ਪਰ ਭੈਣ ਭਰਾਵਾਂ ਦੇ ਕਹਿਣ ਤੇ ਹੁਣ ਅਸੀਂ ਵਲੌਗ ਸ਼ੂਟ ਕੀਤਾ ਆ ਕਿ ਚਲੋ ਥੋੜ੍ਹਾ ਬਹੁਤਾ ਅਸੀਂ ਕਰਦੇ ਹਾਂ ਤੇ ਜੇ ਕਿਸੇ ਭੈਣ ਭਰਾ ਨੇ ਮਦਦ ਕਰਨੀ ਆ ਤਾਂ ਉਹ ਵੀ ਕਰ ਸਕਦਾ ਆ ਕਿ ਉਹਨਾਂ ਦੀ ਮਦਦ ਜਿਹੜੀ ਆ ਭੈਣ ਭਰਾਵਾਂ ਤੱਕ ਪੁੱਜਦੀ ਕਰਾਂਗੇ।
ਦਵਾਈਆਂ ਵੀ ਰੱਖ ਦੇ।
ਜਿੰਨਾ ਕੁ ਸਾਡਾ ਬਜਟ ਸੀ, ਓਨਾ ਕੁ ਸਮਾਨ ਇੱਥੋਂ ਲਿਆ ਤੇ ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਕਿ ਲੇਡੀਜ਼ ਲਈ ਜੋ ਜ਼ਰੂਰਤ ਦਾ ਸਮਾਨ ਆ, ਉਹ ਇੱਥੋਂ ਲੈ ਲੈਂਦੇ ਹਾਂ ਤੇ ਬਾਕੀ ਬੱਚਿਆਂ ਲਈ ਡਾਈਪਰ। ਜਿੱਦਾਂ ਭੈਣ ਭਰਾਵਾਂ ਨੇ ਵੀ ਪਾਏ ਆ ਨਾ, ਆਪਣੇ ਕੋਲੋਂ ਕਿੱਥੋਂ ਲੈ ਜਾਣਾ ਇੰਨਾ ਕੁਛ। ਫਿਰ ਅਸੀਂ ਕਿਹਾ ਚਲੋ ਵਲੌਗ ਬਣਾਉਂਦੇ ਹਾਂ।
ਹਾਂ, ਕੋਈ ਨਾ।
ਜਿੰਨੀ ਕੁ ਉਹਨਾਂ ਨੂੰ ਲੋੜ ਵਾ, ਉਹ ਤੇ ਪੂਰੀ ਨਹੀਂ ਹੋਣੀ ਹੁਣ ਨਾ। ਕਰੋੜਾਂਪਤੀ ਵੀ ਹੋਣ ਤੇ। ਮਾਚਿਸ ਵੀ ਲੈ ਲਈਆਂ।
ਕੁਛ ਨਹੀਂ ਹੈ, ਕੋਈ ਗੱਲ ਨਹੀਂ। ਤੇ ਹੁਣ ਤੁਸੀਂ ਸੋਚਦੇ ਹੋਣੇ ਆ ਕਿ ਤੁਸੀਂ ਗਏ ਕਿਹੜੇ ਪਾਸੇ ਸੀਗੇ। ਇਹ ਆ ਜੀ ਸਾਡੇ ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡੇ ਨੂੰ ਜਾਂਦਾ ਰੋਡ ਹੈ ਜਿਹੜਾ, ਉਹਦੇ ਉੱਪਰ ਬਿਆਸ ਦਰਿਆ ਦਾ ਪੁਲ ਆਉਂਦਾ ਆ ਤੇ ਬਿਆਸ ਦਰਿਆ ਦੇ ਲਾਗੇ ਦੇ ਜਿਹੜੇ ਅਸੀਂ ਕਹਿ ਦਿੰਦੇ ਹਾਂ ਮੰਡ ਏਰੀਆ ਜਾਂ ਬੇਟ ਏਰੀਏ ਦੇ ਪਿੰਡ ਆ ਨਾ, ਉਹਨਾਂ ਨੂੰ ਬਹੁਤ ਜ਼ਿਆਦਾ ਮਾਰ ਵੱਜੀ ਆ ਹੜ੍ਹ ਦੀ। ਤੇ ਅਸੀਂ ਉੱਧਰਲੀ ਸਾਈਡ ਹੀ ਗਏ ਸੀਗੇ, ਕਿਉਂਕਿ ਇਹ ਇੱਧਰਲੇ ਭੈਣ ਭਰਾਵਾਂ ਨੂੰ ਵੀ ਬਹੁਤ ਹੀ ਜ਼ਰੂਰਤ ਸੀਗੀ। ਤੇ ਬੜੀ ਸੇਵਾ ਆਉਂਦੀ ਪਈ ਆ ਦੁਆਬਾ ਇਲਾਕਾ ਤੋਂ। ਦੁਆਬੇ ਦੇ ਭੈਣ ਭਰਾ ਜਿਹੜੇ ਉਹ ਵੀ ਨਾਲ ਸਾਡੇ ਖੜ੍ਹੇ ਆ, ਕਿਉਂਕਿ ਉਹਨਾਂ ਨੂੰ ਬਿਲਕੁਲ ਅਸੀਂ ਉਹਨਾਂ ਦੇ ਗੁਆਂਢੀ ਆ। ਤੇ ਉੱਧਰਲੇ ਜੋ ਵੀ ਭੈਣ ਭਰਾ NRI ਵੀਰ ਆ, ਉਹ ਵੀ ਬਹੁਤ ਸੇਵਾ ਕਰਨ ਡੇ ਸੀਗੇ, ਉਹ ਵੀ ਦਿਖਾਉਂਦੇ ਆ ਵਿੱਚੇ ਤੁਹਾਨੂੰ। ਤੇ ਹਰ ਇੱਕ ਭੈਣ ਭਰਾ ਹੁਣ ਜਿਹੜਾ ਵਾ ਨਾ ਸੇਵਾ ਕਰਨ ਡਿਆ, ਕਿਉਂਕਿ ਕਰਨੀ ਹੀ ਪੈਣੀ ਆ ਵੀ ਨਹੀਂ ਤੇ ਵਿਚਾਰੇ ਹੁਣ ਇਹ ਕਿਹੜੇ ਕਿਸੇ ਕੋਲ ਮੰਗ ਕੇ ਖਾਣ ਡੇ ਸੀਗੇ। ਰੱਬ ਨੇ ਬਿਪਤਾ ਪਾਈ ਆ ਤੇ ਤਾਂ ਹੀ ਮਤਲਬ ਮੰਗਣ ਦੀ ਨੌਬਤ ਹੀ ਆ ਗਈ ਆ ਹੱਥ।
ਜਦੋਂ ਸੁੱਕ ਬੁੱਕਾ ਸੀ ਉਦੋਂ ਅਸੀਂ ਇੱਥੇ ਵੀਡੀਓ ਬਣਾ ਕੇ ਗਏ ਸੀ।
ਪਰ ਪਰਮਾਤਮਾ ਨੇ ਜੇ ਦੁੱਖ ਦਿੱਤਾ ਵਾ ਤੇ ਸੁੱਖ ਵੀ ਦਿੱਤਾ ਵਾ। ਉਹੋ ਜਿਹੇ ਭੈਣ ਭਰਾ ਰਹਿਮ ਦਿਲ ਆ ਕਿ ਜਿਹੜੇ ਕਹਿੰਦੇ ਆ ਕਿ ਜਾਓ ਤੇ ਸੇਵਾ ਕਰੋ ਤੇ ਕਿਸੇ ਦੇ ਪੈਰਾਂ ਦੇ ਪਿੱਛੇ ਜਿਹੜੀ ਉਹ ਸੇਵਾ ਕਰਨ ਦਾ ਜਿਹੜਾ ਸੁਭਾਗ ਉਹ ਮਿਲ ਤੇ ਹਾਲ ਬਹੁਤ ਬੁਰਾ ਆ, ਬੱਦਲ ਚਾਰੇ ਪਾਸੇ ਆ ਤੇ ਹੋਰ ਕਿੰਨੇ ਦਿਨ ਮੀਂਹ ਦੱਸਿਆ ਆ।
ਘੱਟ ਹੁੰਦਾ।
ਪਤਾ ਨਹੀਂ ਕੀ ਭੁੱਲਾਂ ਹੋਈਆਂ ਆ, ਗਲਤੀਆਂ। ਚਲੋ ਸਾਰੇ ਕਹਿਣ ਡੇ ਆ ਵੀ ਇਹ ਸਾਡੀਆਂ ਆਪਣੀਆਂ ਹੀ ਆ, ਪਰ ਇਹ ਆ ਵੀ ਕੋਈ ਵੀ ਸੋਚ ਕੇ ਗਲਤੀ ਨਹੀਂ ਕਰਦਾ ਕਿ ਮੈਂ ਜਿਹੜਾ ਵਾ ਆਹ ਵਾਲਾ ਪਾਪ ਕਰਾਂ। ਬਾਕੀ ਜੋ ਕਿਸਮਤ 'ਚ ਹੁੰਦਾ ਆ, ਉਹ ਤੇ ਹੋ ਕੇ ਹੀ ਰਹਿੰਦਾ ਆ। ਤੇ ਇਹ ਆਪਣੇ ਭੈਣ ਭਰਾਵਾਂ ਦੇ ਨਾਲ ਸਾਰੇ ਜਣੇ ਤੁਰਦੇ ਪਏ ਆ ਤੇ ਦੁੱਖ ਵੀ ਇਦਾਂ ਹੀ ਕੱਟੇ ਜਾਂਦੇ ਆ ਜਦੋਂ ਸਾਰੇ ਭੈਣ ਭਰਾ ਨਾਲ ਆ ਕੇ ਖਲੋ ਜਾਣ ਤੇ ਕੋਈ ਵੀ ਦੁੱਖ ਵੱਡਾ ਨਹੀਂ ਹੁੰਦਾ। ਕੱਲਿਆਂ ਜ਼ਰੂਰ ਆ ਦੁੱਖ ਜਿਹੜਾ ਕੱਲਿਆਂ ਨੇ ਕੱਟਣਾ, ਉਹ ਬਹੁਤ ਵੱਡਾ ਹੋ ਜਾਂਦਾ ਆ। ਜਦੋਂ ਭੈਣ ਭਰਾ ਨਾਲ ਖਲੋ ਜਾਣ, ਫਿਰ ਕੋਈ ਵੀ ਦੁੱਖ ਵੱਡਾ ਨਹੀਂ ਹੁੰਦਾ।
ਹਨਾ?
ਤੇ ਸਭ ਤੋਂ ਜਿਹੜੀ ਆ ਅਹਿਮ ਸੇਵਾ ਵਾ, NRI ਵੀਰ ਜਿਹੜੇ ਪਰਦੇਸਾਂ 'ਚ ਬੈਠੇ ਆ, ਉਹ ਵੀ ਨਿਭਾ ਰਹੇ ਆ। ਹੋਰ ਸੰਸਥਾਵਾਂ ਦੇ ਰਾਹੀਂ ਵੇਖਣ ਡੇ ਆ, ਬਹੁਤ ਦਾਨ ਪੁੰਨ ਕਰਦੇ ਪਏ ਆ। ਤੇ ਜਿਹੜਾ ਵਾ ਪੰਜਾਬ ਇਹ ਤੇ ਹੁਣ ਡੁੱਬ ਹੀ ਚੁੱਕਾ ਵਾ, ਤੇ ਜਿਹੜੀ ਮਦਦ ਵਾ ਉਹ ਤੇ ਹੁਣ ਬਾਹਰ ਬੈਠਿਆਂ ਨੇ ਹੀ ਕਰਨੀ ਆ। ਤੇ ਚਲੋ ਇਹ ਆ ਕਿ ਬਾਕੀ ਹਾਲਾਤ ਵੇਖਣ ਆਏ ਸੀਗੇ, ਵੇਖ ਕੇ ਆਪਣਾ ਮਨ ਦੁਖੀ ਹੋ ਜਾਂਦਾ, ਬੱਚੇ ਵੀ ਡਰ ਜਾਂਦੇ ਆ। ਤੇ ਸਾਰੇ ਜਣੇ ਵਿੱਚੇ ਹੱਸਦੇ, ਵਿੱਚੇ ਰੋਂਦੇ ਆ, ਬੜੇ ਬੁਰੇ ਹਾਲਾਤ ਆ। ਆਉਣ ਵਾਲਾ ਸਮਾਂ ਹੋਰ ਜ਼ਿਆਦਾ ਮਾੜਾ ਕਹਿੰਦੇ, ਭਵਿੱਖਬਾਣੀਆਂ ਵੇਖ ਕੇ ਪਤਾ ਲੱਗਦਾ ਹੈ ਕਿ ਹੁਣ ਤਾਂ ਬਸ ਜਿੱਦਾਂ ਜ਼ਿੰਦਗੀ ਰੁਕ ਜਿਹੀ ਗਈ ਆ, ਪਤਾ ਨਹੀਂ ਗਾਂਹ ਗਾਂਹ ਕੀ ਹੋਣਾ ਆ। ਚਲੋ ਵਾਹਿਗੁਰੂ ਦਾ ਨਾਮ ਜਪੀਏ ਤੇ ਸਾਰਾ ਕੁਛ ਭਲੀ ਕਰੂਗਾ ਪਰਮਾਤਮਾ। ਜੋ ਜੋ ਕਿਸਮਤ 'ਚ ਲਿਖਾਇਆ ਉਹੀ ਸਾਰਾ ਕੁਛ ਹੀ। ਭੈਣ ਭਰਾਵਾਂ ਦੇ ਘਰ ਇੰਨੀ ਮਿਹਨਤ ਨਾਲ ਬਣਾਏ ਜਿਹੜੇ ਉਹ ਟੁੱਟ ਗਏ ਆ। ਸਮਝ ਨਹੀਂ ਲੱਗਦੀ ਪਈ ਕਿ ਹੁਣ ਕੀ ਦਿਲਾਸਾ ਦੇਵੇ ਤੇ ਕੀ ਨਾ ਦੇਵੇ। ਸਾਰੀਆਂ ਆਪਣੀ ਜ਼ਿੰਦਗੀ ਦੀ ਜਿਹੜੀ ਆ ਜਮ੍ਹਾਂ ਪੂੰਜੀ ਘਰ 'ਤੇ ਲੱਗੀ ਹੁੰਦੀ ਆ ਤੇ ਘਰਾਂ ਦੇ ਵਿੱਚ ਢੇਰਾਂ ਦਰਾੜਾਂ ਪੈ ਗਈਆਂ ਆ।
ਇਹ ਆ ਜੀ ਟਾਂਡੇ ਨੂੰ ਜਾਂਦਾ ਰੋਡ ਬਿਆਸ ਪੁਲ ਦੇ ਉੱਤੇ ਤੇ ਲੋਕਾਂ ਦੇ ਮਾੜੇ ਹਾਲਾਤ ਵਾ ਤੇ ਆ ਬੱਚੇ ਆ।
ਬੜਾ ਔਖਾ ਟਾਈਮ ਆ, ਬਹੁਤ ਹੀ ਜ਼ਿਆਦਾ। ਚਲੋ ਪਰਮਾਤਮਾ ਕੱਟੂਗਾ ਇੱਦਾਂ ਹੀ ਸਾਰਾ ਕੁਛ। ਤੇ ਬਾਕੀ ਸਾਰੇ ਜਾਣੇ ਆਪਣੇ ਘਰਾਂ ਦੇ ਵਿੱਚ।
ਬੜਾ ਔਖਾ ਹੋ ਗਿਆ ਹੁਣ ਤੇ।
ਬਹੁਤ ਔਖਾ। 23 ਚ ਅੰਕਲ ਭਾਜੀ ਆਇਆ, ਜਦੋਂ 23 ਵਿੱਚ ਆਇਆ ਉਦੋਂ ਵੀ ਬਹੁਤ ਜ਼ਿਆਦਾ ਸੀਗਾ।
23 ਚ ਪਾਣੀ ਆਇਆ ਸੀ ਪਾਣੀ, ਉਦੋਂ ਵੀ ਬੜਾ ਨੁਕਸਾਨ ਹੋਇਆ ਸੀ।
ਫਿਰ ਉਦੋਂ ਦਾ ਅਜੇ ਨੁਕਸਾਨ ਹੋਇਆ, ਹੁਣ ਤੱਕ ਪੈਰ ਸੰਭਲੇ ਜਾਣ ਡੇ ਸੀ ਤੇ ਹੁਣ ਫੇਰ ਇਹੀ ਹਾਲ ਹੋ ਗਿਆ।
ਡੰਗਰਾਂ ਦਾ ਵਿਚਾਰਿਆਂ ਦਾ ਮੰਦਾ ਹਾਲ ਵਾ।
ਲੈ ਟੋਫੀਆਂ ਲੈ ਲਓ। ਨਾ ਨਾ, ਟੋਫੀਆਂ ਟੋਫੀਆਂ ਲੈ ਲਓ, ਆ ਜਾਓ।
ਆਇਆ ਟੌਫੀ ਖਾ ਲਓ ਟੌਫੀ। ਹਾਂ।
ਨਿਆਣਿਆਂ ਨੂੰ ਉਹੀ ਲਾ ਹੁੰਦਾ।
ਆਹ ਨਿਆਣੇ ਵਿਚਾਰਿਆਂ ਨੂੰ ਕੀ ਪਤਾ ਕਿ ਹੜ ਕੀ ਚੀਜ਼ ਤੇ ਕੀ ਨਹੀਂ।
ਇਹ ਤਾਂ ਸਾਨੂੰ ਪਤਾ ਜਿਹੜੀ ਫਸਲ ਮਰ ਗਈ।
ਹਾਂ।
ਗਿੱਲ ਦੀ।
ਗਿੱਲ ਦੀ।
ਇਹ ਤੇ ਭਰਾਵਾ ਦੋ ਦੋ ਤੂੰ ਲਾਈ ਜਾ ਨਾਲ ਤੇ ਤੈਨੂੰ ਪਾ ਦੇਣਗੇ ਰਾਏ।
ਹਾਂ। ਨਹੀਂ, ਆ ਮੇਰੇ ਵੀ ਦੋ ਹੈਗੇ ਆ।
ਇਹ ਸਾਰੇ ਜਣੇ ਰਲ ਗਏ ਤੇ ਫੇਰ ਤੇ ਪਾ ਦੇਣਗੇ ਰਾਏ।
ਉਹ ਮੈਂ ਤਾਂ ਸਕੂਲ ਲੱਗਣ ਸਗੋਂ।
ਸਕੂਲ ਹੁਣ
ਅਰੇ ਚੁੰਡੀ ਵੱਢੀ ਜਾਂਦੀ।
ਜਿੱਦਾਂ ਉਹਨਾਂ ਦੂਜਿਆਂ ਨੂੰ ਛੁੱਟੀਆਂ ਕੀਤੀਆਂ ਫਿਰ ਸਾਰੇ
ਹੱਥ ਆ ਜਾਣਾ ਵਿੱਚ ਤੁਹਾਡਾ।
ਉਹ ਵੀ ਡਰਦੇ ਆ ਨਾ ਫਿਰ।
ਡਰ ਹੁੰਦਾ ਵਾ ਨਾ।
ਡਰ ਸਕੂਲ ਵਾਲਿਆਂ ਨੂੰ ਡਰ ਗਾੜੀ ਜੰਮੇ ਪੈ ਜਾਣਾ, ਕੋਈ ਦਰਬਾਰ ਬਹਿ ਜੂ।
ਅੱਗੇ ਉਹ ਵੇਖਾਂ ਉੱਥੇ 450 ਬੱਚਾ ਫਸਿਆ ਸੀ।
ਹਾਂ ਹਾਂ।
ਦੀਨਾ ਨਗਰ।
ਦੀਨਾ ਨਗਰ ਆ।
ਦੀਨਾ ਨਗਰ।
ਉਹ ਹੋਸਟਲ 'ਚ ਰਹਿੰਦੇ
ਸਕੂਲ ਵਾਲੇ ਵੀ ਡਰਦੇ।
ਫਿਰ ਨਿਆਣੇ ਘਬਰਾ ਵੀ ਛੇਤੀ ਜਾਂਦੇ ਆ।
ਲਿਆਵਾਂ ਤੇਰੀ ਮੈਡਮ ਨੂੰ ਓਏ? ਹੈਂ, ਮੈਂ ਕਹਿਣਾ ਤੇਰੀ ਮੈਡਮ ਨੂੰ ਕਿ
ਬਾਹਰ ਗਈ ਨਹੀਂ ਆਈ।
ਦੱਸ ਨਾਂ ਕੀ ਤੇਰਾ? ਨਾਂ ਕੀ ਦੱਸ ਤੇਰਾ?
ਅੱਜ ਤੇਰਾ ਨਾਮ ਕੀ ਆਚੇ?
ਹੈਪੀ ਦਾ ਨਾਂ ਕੀ? ਕਹਿੰਦਾ ਹੈਪੀ ਦਾ ਨਾਂ ਕੀ ਹੈ?
ਜੋਤੀ।
ਤੇਰਾ ਨਾਂ ਕੀ ਹੈ?
ਦੱਸੋ ਦੱਸੋ।
ਘਰ ਤੇ ਆ ਗਏ, ਪਰ ਘਰ ਆ ਕੇ ਵੀ ਚੈਨ ਨਹੀਂ, ਕਿਉਂਕਿ ਸਿਰ ਦੇ ਉੱਤੇ ਬੜੇ ਕਾਲੇ ਬੱਦਲ ਆ। ਪਰਮਾਤਮਾ ਭਲੀ ਕਰੇ ਹੁਣ ਬਸ।